ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਦਬਾਉਣਾ ਨਾ ਭੁੱਲਣਾ। ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਨਵੀਂ ਜਾਣਕਾਰੀ। ਅੱਜ ਰਜਿੰਦਰਾ ਹਸਪਤਾਲ ਦੇ ਬਾਹਰ ਕਈ ਲੋਕਾਂ ਵੱਲੋਂ ਲੋੜਵੰਦ ਮਰੀਜ਼ਾਂ ਅਤੇ ਲੋਕਾਂ ਲਈ ਲੰਗਰ ਲਗਾਇਆ ਗਿਆ ਸੀ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨੂੰ ਲੰਗਰ ਲਗਾਉਣ ਤੋਂ ਰੋਕਿਆ ਗਿਆ, ਜਿਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਸਾਹਮਣੇ ਢਾਬੇ ਵਾਲਿਆਂ ਵੱਲੋਂ ਉਹਨਾਂ ਨਾਲ ਕਮਿਸ਼ਨ ਹੋਣ ਕਾਰਨ ਇਸ ਜਗ੍ਹਾ ਤੇ ਕੋਈ ਲੰਗਰ ਨਹੀਂ ਲਗਾਉਣ ਦਿੱਤਾ ਜਾਂਦਾ। ਜਿਸ ਸਮੇਂ ਲੰਗਰ ਲਗਾਉਣ ਵਾਲੇ ਮੁਲਾਜ਼ਮਾਂ ਵੱਲੋਂ ਇੰਦਰਜੀਤ ਰਾਜਪੂਤ ਨੂੰ ਇਸ ਮਸਲੇ ਦਾ ਹੱਲ ਕਰਨ ਲਈ ਬੁਲਾਇਆ ਗਿਆ, ਜਿਨ੍ਹਾਂ ਨੇ ਉਹਨਾਂ ਨੂੰ ਇਹ ਗੁਹਾਰ ਲਗਾਈ ਕਿ ਅਸੀਂ ਲੋੜਵੰਦਾਂ ਦੀ ਮਦਦ ਲਈ ਲੰਗਰ ਲਗਾਇਆ ਸੀ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸ ਨੂੰ ਰੋਕਿਆ ਗਿਆ। ਤਾਂ ਆਓ ਦੇਖਦੇ ਹਾਂ ਉਸ ਸਮੇਂ ਦੀ ਪੂਰੀ ਵੀਡੀਓ ਤੇ ਸੁਣਦੇ ਹਾਂ ਉਹਨਾਂ ਦੇ ਮੂੰਹੋਂ ਇਸ ਖਬਰ ਦੀ ਪੂਰੀ ਜ਼ਬਾਨੀ।
ਸਰ, ਉਰੇ ਮੈਂ ਕਾਲ ਤੇ ਆਇਆ ਜੀ, ਆਪਣਾ ਜਸਜੀਤ ਜੀ ਨੇ ਜੀ ਉਰੇ ਲੰਗਰ ਦੀ ਸੇਵਾ ਕਰ ਰਹੇ ਨੇ ਜੀ ਰਜਿੰਦਰਾ ਹਸਪੀਟਲ। ਸਰ, ਮੈਂ ਮਤਲਬ ਬੇਨਤੀ ਇਹ ਕਰ ਰਿਹਾ ਸੀਗਾ ਜੀ, ਕੀ ਇਸ਼ੂ ਆ ਰਿਹਾ ਸਰ ਉਰੇ ਲੰਗਰ ਲਾਉਣ 'ਚ ਜੀ? ਨਹੀਂ, ਮੈਂ ਤਾਂ ਸਿਰਫ ਸਰ ਮੈਂ ਪੁੱਛਣਾ ਚਾਹ ਰਿਹਾ ਜੀ ਵੀ ਇੱਥੇ ਕੀ ਇਸ਼ੂ ਕੀ ਹੈ ਸਰ, ਕੀ ਮੈਂ ਉਹੀ ਬੇਨਤੀ ਕਰ ਰਿਹਾ ਜੀ, ਕੀ ਇੱਥੇ ਕੀ ਮਤਲਬ। ਹਾਂਜੀ, ਹਾਂਜੀ। ਜੀ ਸਰ। ਜੀ ਸਰ। ਹਾਂਜੀ ਸਰ। ਜੀ। ਠੀਕ ਹੈ ਜੀ। ਜੀ। ਠੀਕ ਹੈ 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 ਜੀ। ਮੈਂ ਸਰ ਤੁਹਾਨੂੰ ਦੱਸਣਾ ਚਾਹਾਂਗਾ ਜੀ, ਮੈਂ 15 ਕੁ ਦਿਨ। ਜੀ, ਜੀ, ਬੋਲੋ ਸਰ, ਬੋਲੋ, ਤੁਸੀਂ ਬੋਲੋ, ਪਹਿਲਾਂ ਬੋਲੋ ਸਰ। ਹਾਂਜੀ, ਹਾਂਜੀ ਸਰ। ਜੀ ਸਰ, ਜੀ ਸਰ। ਠੀਕ ਹੈ ਜੀ। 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 ਹੁਣ ਸਰ, ਜੋ ਇਹਨਾਂ ਦਾ ਪੁਆਇੰਟ ਆਫ ਵਿਊ ਇਹ ਹੈ ਜੀ ਕਿ ਉੱਥੇ ਨਾ ਸੰਗਤਾਂ ਨੂੰ ਪਤਾ ਨਹੀਂ ਲੱਗਦਾ ਜੀ ਵੀ ਲੰਗਰ ਹੋ ਰਿਹਾ ਜਾਂ ਨਹੀਂ ਹੋ ਰਿਹਾ ਜੀ। ਮੈਂ ਸਰ ਬੇਨਤੀ ਕਰਾਂ ਜੀ ਕੁਛ, ਮੈਂ ਨਾ 15 ਕੁ ਦਿਨ ਪਹਿਲਾਂ ਜੀ ਜਿਹੜੇ ਉੱਥੇ ਅਫਸਰ ਬਹਿੰਦੇ ਨੇ ਜੀ, ਜਿਹੜੇ ਲੇਡੀਜ਼ ਨੇ ਜੀ, ਜਿਹੜੇ ਮਾਤਾ ਕੌਸ਼ੱਲਿਆ ਜੀ, ਮੈਂ ਉਹਨਾਂ ਕੋਲੇ ਬੇਨਤੀ ਕੀਤੀ ਸੀਗੀ, ਉਹਨਾਂ ਨੇ ਮਤਲਬ ਭਰੋਸਾ ਦਵਾਇਆ ਸੀਗਾ ਵੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਦੋ ਵਾਰੀ ਲੱਗਿਆ ਵੀ ਰਿਹਾ ਜੀ ਲੰਗਰ ਨਾ, ਇੱਥੇ ਲੱਗਦਾ ਰਿਹਾ ਲੰਗਰ। ਤਾਂ ਉਹਨਾਂ ਨੂੰ ਪਰਸਨਲੀ ਜਾ ਕੇ ਮੈਂ ਬੇਨਤੀ ਕੀਤੀ ਸੀ ਜੀ ਵੀ ਇਹ ਹੈ ਨਾ ਪੰਜਾਬ ਪੁਲਿਸ ਦੇ ਨੌਜਵਾਨ ਨੇ ਜੀ, ਆਪਣੇ ਨੇਕ ਕਮਾਈ ਚੋਂ, ਦਸਵੰਧ ਚੋਂ ਕਿਸੇ ਤੋਂ ਕੁਛ ਇਕੱਠਾ ਨਹੀਂ ਕਰਦੇ।
ਹਾਂਜੀ ਹਾਂਜੀ, ਨਹੀਂ, ਉਹ ਤਾਂ ਮੈਂ ਗੱਲ ਫੋਲੋ ਕਰ ਗਿਆ ਸਰ। ਇਹਨਾਂ ਦਾ ਜਿਹੜਾ ਸਰ ਪੁਆਇੰਟ ਆਫ View ਹੈ, ਉਹ ਇਹ ਹੈ ਜੀ ਕਿ ਇੱਥੇ ਕੀ ਪ੍ਰੋਬਲਮ ਹੈ ਜੀ ਲੰਗਰ ਲਾਉਣ 'ਚ? ਇੱਥੇ ਜਿਹੜਾ ਫਰੰਟ ਤੇ ਜੀ, ਜਿਹੜੇ ਜਿੱਥੋਂ ਸੰਗਤਾਂ ਆਉਂਦੀਆਂ ਨੇ, ਜਾਂਦੀਆਂ ਨੇ, ਲੋੜਵੰਦ ਲੋਕ ਜਿੱਥੇ ਦੇਖ ਲੈਂਦੇ ਨੇ ਜੀ ਵੀ ਇੱਥੇ ਕੁਝ ਚੱਲ ਰਿਹਾ ਗੁਰੂ ਦਾ ਲੰਗਰ। ਅੱਛਾ ਜੀ, ਅੱਛਾ ਜੀ, ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ, ਚਲੋ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹਾਂਗਾ ਜੀ, ਆਹ ਵੀਰ ਨੇ ਆਪਣੇ ਸਾਡੇ ਕੋਲੇ ਅਪਰੋਚ ਕੀਤਾ ਸੀਗਾ ਜੀ। ਇਹਨਾਂ ਨੇ ਪੰਜਾਬ ਪੁਲਿਸ ਸੇਵਾ ਨਿਭਾ ਰਹੇ ਨੇ ਜੀ ਬਤੌਰ ਕਾਂਸਟੇਬਲ, ਤੇ ਆਪਣੀ ਨੇਕ ਕਮਾਈ ਚੋਂ ਜੀ ਇਹ ਦਸਵੰਧ ਕੱਢ ਕੇ ਜੀ ਉਰੇ ਗੁਰੂ ਦਾ ਲੰਗਰ ਲਾ ਰਹੇ ਨੇ। ਇਹਨਾਂ ਦੀ ਜਿਹੜੀਆਂ ਪ੍ਰੋਬਲਮ ਸੀਗੀਆਂ ਜੀ, ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਮਾਤਾ ਕੌਸ਼ੱਲਿਆ ਚ ਮੈਡਮ ਬੈਠਦੇ ਨੇ ਜੀ, ਕੀ ਪੋਰਟਫੋਲੀਓ ਸੀਗਾ ਸਰ ਉਹਨਾਂ ਦਾ?
ਧਿਆਨ ਚ ਨਹੀਂ ਹੈ।
ਪ੍ਰਿੰਸੀਪਲ।
ਪ੍ਰਿੰਸੀਪਲ।
ਚਲੋ, ਜਿਹੜੇ ਵੀ ਸੀਗੇ, ਉਹਨਾਂ ਨੇ ਸਾਨੂੰ ਭਰੋਸਾ ਵੀ ਦਿਵਾਇਆ ਕਿ ਹਾਂ ਜੀ, ਤੁਸੀਂ ਲੰਗਰ ਲਾ ਸਕਦੇ ਹੋ, ਸਾਨੂੰ ਕੋਈ ਇਦਾਂ ਦੀ ਕੋਈ ਦਿੱਕਤ ਨਹੀਂ ਹੈ।
ਆ ਜਾਓ, ਆ ਜਾਓ ਆਂਟੀ ਜੀ।
ਤਾਂ ਉਸ ਤੋਂ ਬਾਅਦ ਦੋ ਵਾਰੀ ਲੰਗਰ ਲੱਗਦਾ ਵੀ ਰਿਹਾ। ਹੁਣ ਮੈਨੂੰ ਕਾਲ ਆਈ ਵੀਰ ਉਹਨਾਂ ਦੀ ਕਿ ਚੌਂਕੀ ਤੋਂ ਐਮਐਸ ਸਰ ਨੇ ਮੁਲਾਜ਼ਮ ਭੇਜੇ ਨੇ ਵੀ ਉਰੇ ਲੰਗਰ ਨਹੀਂ ਲਾਉਣਾ। ਹੁਣੇ ਤੁਸੀਂ ਦੇਖਿਆ ਜੀ, ਮੈਂ ਉਹਨਾਂ ਨਾਲ ਕਾਲ ਤੇ, ਐਮਐਸ ਸਰ ਨਾਲ ਕਾਲ ਤੇ ਗੱਲ ਕਰ ਰਿਹਾ ਸੀ। ਮਤਲਬ ਇੱਕ ਪ੍ਰੈਸਟੀਜ ਇਸ਼ੂ ਜਿਹਾ ਜੋ ਮੈਨੂੰ ਲੱਗਿਆ ਕਿ ਬਣਾਇਆ ਹੋਇਆ ਕਿ ਸਾਡੇ ਕੋਲ ਪਾਰਟਿਕੂਲਰ ਇੱਕ ਜਗ੍ਹਾ ਹੈ, ਤੁਸੀਂ ਉੱਥੇ ਲਾਓ, ਇੱਥੇ ਮੈਂ ਲੰਗਰ ਨਹੀਂ ਲੱਗਣ ਦੇਣਾ। ਤਾਂ ਬਾਕੀ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਹਨਾ, ਕੱਲ ਅਸੀਂ ਜਾ ਕੇ ਐਮਐਸ ਸਰ ਨਾਲ ਗੱਲ ਕਰਾਂਗੇ ਜੀ, ਉਹਨਾਂ ਦਾ ਪੱਖ ਵੀ ਸੁਣਾਂਗੇ, ਇਹਨਾਂ ਦਾ ਪੱਖ ਅਸੀਂ ਸੁਣਿਆ। ਬਾਕੀ ਦੇਖੋ, ਜੋ ਸਾਨੂੰ ਲੱਗਦਾ ਜੀ, ਜੋ ਸਾਡੀ ਕੌਂਸ਼ੀਅਸ ਨੂੰ ਲੱਗਦਾ ਵੀ ਲੰਗਰ ਲਾ ਰਹੇ ਨੇ, ਕੋਈ ਮੁੱਦਾ ਤਾਂ ਹੋਣਾ ਨਹੀਂ ਚਾਹੀਦਾ, ਕੋਈ ਜਾਇਜ਼ ਨਜਾਇਜ਼ ਤਾਂ ਕੁਝ ਕੰਮ ਕਰ ਨਹੀਂ ਰਹੇ, ਹਨਾ। ਹੁਣ ਇੱਕ ਆਪਣੀ ਪੋਰਟਫੋਲੀਓ, ਆਪਣਾ ਇੱਕ ਜਗ੍ਹਾ ਦਾ, ਆਪਣੀ ਇੱਕ ਅਫਸਰਸ਼ਾਹੀ ਦਾ ਜੇ ਕੋਈ ਆਪ ਦਾ ਕੋਈ ਬਣਾ ਕੇ ਮੁੱਦਾ, ਹਨਾ, ਪੇਸ਼ ਕਰ ਰਿਹਾ, ਤਾਂ ਉਹ ਤਾਂ ਗਲਤ ਹੈ। ਬਾਕੀ ਮੈਂ ਉਹ ਜਿਹੜੇ ਵੀਰ ਭਰਾ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤਾਂ ਜਿਹੜੇ ਹਨਾ ਧਰਮ ਦੇ ਜਿਹੜੇ ਠੇਕੇਦਾਰ ਨੇ ਜਾਂ ਕੋਈ ਸੰਸਥਾਵਾਂ ਚਲਾਉਂਦੇ ਨੇ, ਮੈਂ ਤਾਂ ਇਹੀ ਰਿਕੁਐਸਟ ਕਰਦਾ ਕਿ ਹਨਾ ਇਹਨਾਂ ਚੀਜ਼ਾਂ ਨੂੰ ਗੌਰ ਕੀਤਾ ਜਾਏ, ਨਹੀਂ ਉਹ ਦਿਨ ਦੂਰ ਨਹੀਂ ਹੈ, ਕਿਉਂਕਿ ਦੇਖੋ ਸਾਡੇ ਧਰਮਾਂ ਦਾ ਜੋ ਅੱਜ ਨਿਰਾਦਰ ਹੋ ਰਿਹਾ ਹਨਾ। ਉੜੀਸਾ ਦੇ ਅਸੀਂ ਸਕੂਲ ਦੇਖੇ, ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਨਾਟਕ ਰੂਪ ਚ ਕੀਤਾ ਗਿਆ ਹਨਾ। ਉਹ ਚੀਜ਼ਾਂ ਇਹ ਤਾਂ ਹੀ ਹੋ ਰਹੀਆਂ ਨੇ ਕਿਉਂਕਿ ਅਸੀਂ ਪਹਿਲ ਅੱਗੇ ਆ ਕੇ ਆਪਣੇ ਆਪਣੇ ਪੰਥ ਦਾ, ਆਪਣੇ ਕਲਚਰ ਦਾ ਅਸੀਂ ਸਾਥ ਨਹੀਂ ਦੇ ਰਹੇ। ਤਾਂ ਬਹੁਤ ਲੋੜ ਹੈ ਵੀਰੋ ਹਨਾ, ਸਹੀ ਨੂੰ ਸਹੀ ਔਰ ਗਲਤ ਨੂੰ ਗਲਤ ਕਹਿਣ ਦਾ। ਗੁਰੂਆਂ ਦਾ ਲੰਗਰ ਆ ਯਾਰ, ਦੇਖੋ ਕਿੰਨੇ ਹਨਾ ਬੇਸਹਾਰਾ ਵਧੀਆ ਲੋਕ ਜਿਹੜੇ ਵਿਚਾਰੇ ਹਨਾ ਆ ਕੇ ਛਕ ਰਹੇ ਨੇ ਹਨਾ। ਕੋਈ ਮੁੱਦਾ ਤਾਂ ਹੈ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਹੈਗਾ ਉਰੇ ਲੰਗਰ ਚਲਾਉਣ 'ਚ ਹਨਾ। ਬਾਕੀ ਯਾਰ ਦੱਸਿਓ ਯਾਰ ਤੁਹਾਨੂੰ ਕੀ ਚੰਗਾ ਔਰ ਕੀ ਬੁਰਾ ਲੱਗਦਾ, ਅਸੀਂ ਤਾਂ ਖੜੇ ਆ ਯਾਰ ਉਰੇ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।